ਤੁਸੀਂ ਉਹੋ ਜਿਹੀ ਲਾਈਨ ਦੇ ਵਿੱਚੋਂ ਜਿੱਥੇ ਸ਼ੁਰੂਆਤੀ ਤੌਰ ਦੇ ਵਿੱਚ ਆਪਣੀ ਪਹਿਚਾਣ ਬਣਾਉਣੀ ਬਹੁਤ ਮੁਸ਼ਕਿਲ ਹੈ, ਕਿੰਨੇ ਕੁ ਸਮਾਂ ਲੱਗ ਗਿਆ ਸੀ, ਕਿੰਨੀ ਕੁ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ?
ਪਹਿਚਾਣ ਤਾਂ ਮੈਂ ਹਜੇ ਵੀ ਬਣਾ ਰਿਹਾ ਜੀ, ਹਜੇ ਵੀ ਮੈਂ ਕੁਝ ਵੀ ਨਹੀਂ ਹੈਗਾ, ਨਾ ਦੇ ਬਰਾਬਰ ਹਾਂ ਅਤੇ ਪਹਿਚਾਣ ਹਜੇ ਵੀ ਬਣਾਉਣ ਦੀ ਜਰਨੀ ਹੈ ਜੋ ਉਸ 'ਤੇ ਮੈਂ ਚੱਲ ਰਿਹਾ ਏ। ਮੈਂ ਮੁੰਬਈ ਗਿਆ ਆਪਣੀ ਜਰਨੀ ਦੇ ਵਿੱਚ ਅਤੇ ਉੱਥੇ ਜਾ ਕੇ ਬਹੁਤ ਆਰਟਿਸਟ ਨਾਲ ਕੋਲੈਬ ਕੀਤੇ, ਬਾਲੀਵੁੱਡ ਆਰਟਿਸਟ ਦੇ ਨਾਲ, ਪੰਜਾਬੀ ਆਰਟਿਸਟ ਦੇ ਨਾਲ, ਜਿੰਨੇ ਵੀ ਮੁੰਬਈ ਦੇ ਵਿੱਚ ਰਹਿੰਦੇ ਨੇ, ਅਤੇ ਉਹਨਾਂ ਦੇ ਨਾਲ ਜੋ ਕੰਮ ਕਰਨ ਦਾ ਮੌਕਾ ਮਿਲਿਆ। ਜਿੱਦਾਂ ਮੈਂ ਤੁਹਾਨੂੰ ਹਨੀ ਸਿੰਘ ਦੀ ਕਹਾਣੀ ਦੱਸਦਾ, ਜਦੋਂ ਅਸੀਂ ਸਟੂਡੀਓ ਦੇ ਵਿੱਚ ਸੀਗੇ ਅਤੇ ਸਾਡਾ ਸ਼ੂਟ ਸੀਗਾ ਅਤੇ ਉਹ ਜਿੱਦਾਂ ਹੀ ਐਂਟਰ ਕਰੇ, ਮਤਲਬ ਉਹਨਾਂ ਦਾ ਰਿਐਕਸ਼ਨ ਸੀਗਾ ਓਏ ਹੋਏ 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 ਹੋਏ।
ਅੱਛਾ, ਉਹਨਾਂ ਨੇ ਦੇਖਿਆ ਹੋਇਆ ਸੀ?
ਹਾਂ, ਉਹਨਾਂ ਨੇ ਮੈਨੂੰ ਦੇਖਿਆ ਹੋਇਆ ਸੀਗਾ। ਮਿੱਕਾ ਭਾਜੀ ਵੀ ਸੇਮ, ਮਿੱਕਾ ਭਾਜੀ ਨੇ ਕਿਹਾ ਕਿ ਮੈਨੂੰ ਲੱਗਿਆ ਸਿੰਘ ਸਾਹਿਬ ਤੁਸੀਂ ਬਾਹਰ ਰਹਿੰਦੇ ਹੋ, ਮੈਨੂੰ ਤਾਂ ਪਤਾ ਨਹੀਂ ਸੀ ਤੁਸੀਂ ਪੰਜਾਬ ਦੇ ਵਿੱਚ ਰਹਿੰਦੇ ਹੋ ਨਾ। ਜਦੋਂ ਮੈਂ ਸਕੂਲ ਦੇ ਵਿੱਚ ਕਲਾਸ ਦੇ ਵਿੱਚ ਬੈਠਦਾ ਸੀਗਾ ਨਾ, ਤਾਂ ਮੈਂ ਇਹ ਦੇਖਦਾ ਸੀਗਾ ਕਿ ਸਾਰੇ ਹੀ ਅਗਰ ਮੰਨ ਲਓ 40 ਜਣੇ ਨੇ ਕਲਾਸ 'ਚ, ਤਾਂ ਉਹਦੇ ਵਿੱਚ 39 ਇੱਕ ਲਾਈਨ 'ਚ ਹੀ ਚੱਲ ਰਹੇ ਨੇ, ਅਤੇ ਮੈਨੂੰ ਸੀਗਾ ਕਿ ਮੈਂ ਇਹਨਾਂ ਤੋਂ ਵੱਖਰੀ ਲਾਈਨ ਚੁਣਨੀ ਹੈ, ਕੁਛ ਮੈਂ ਉਹ ਕਰਨਾ ਜੋ ਮੇਰਾ ਦਿਲ ਮੈਨੂੰ ਕਹਿੰਦਾ ਹੈ। ਅਤੇ ਇਹ ਵੀ ਇੱਕ ਪਤਾ ਨਹੀਂ ਕਿੱਦਾਂ, ਮਤਲਬ ਮੈਨੂੰ ਵੀ ਨਹੀਂ ਪਤਾ ਅੱਜ ਤੱਕ ਕਿ ਇਹ ਚੀਜ਼ ਕਿੱਦਾਂ ਹੋਈ ਹੈ, ਕਿੱਦਾਂ ਮੇਰੀ ਬਾਡੀ ਵਿੱਚ ਆਈ, ਅਤੇ ਉਹ ਖੁਦ ਹੀ ਖੁਦ ਹੀ ਅਟਰੈਕਟ ਹੋ ਗਿਆ ਮੈਂ ਉਸ ਚੀਜ਼ ਦੇ ਨਾਲ, ਅਤੇ ਮੈਂ ਫਿਰ ਟ੍ਰੇਨਿੰਗ ਲਿੱਤੀ ਅਤੇ ਅੱਗੇ ਇੱਕ ਜਰਨੀ ਨੂੰ ਕੰਟੀਨਿਊ ਕੀਤਾ। ਅਤੇ ਇਲਿਊਜ਼ਨ ਕਿਆ ਹੈ? ਅਨਰੀਅਲ ਹੈ, ਕਿ ਜੋ ਚੀਜ਼ਾਂ ਅਨਰੀਅਲ ਹੈ ਸਾਨੂੰ ਲੱਗਦੀਆਂ ਕਿ ਰਿਐਲਿਟੀ ਦੇ ਵਿੱਚ ਨਹੀਂ ਹੋ ਰਿਹਾ। ਜਿੱਦਾਂ ਮੈਂ ਸਟੇਜ 'ਤੇ ਪਰਫੋਰਮ ਕਰਦਾ ਤਾਂ ਤੁਹਾਨੂੰ ਲੱਗੂਗਾ ਕਿ ਮਸ਼ੀਨ ਖੜ੍ਹੀ ਹੈ, ਇੱਕ ਰੋਬੋਟ ਪਰਫੋਰਮ ਕਰ ਰਿਹਾ ਹੈ। ਤਾਂ ਉੱਥੋਂ ਹੀ ਫਿਰ ਮੈਂ ਇਹ ਦੋਨਾਂ ਚੀਜ਼ਾਂ ਨੂੰ ਅਟੈਚ ਕਰਕੇ ਇੱਕ ਅਨਰੀਅਲ ਚੀਜ਼ ਨੂੰ ਇੱਕ ਇਲਿਊਜ਼ਨਿਸਟ ਦਾ ਨਾਮ ਦਿੱਤਾ। ਅਤੇ ਅਗਰ ਮੈਨੂੰ ਕੋਈ ਪੁੱਛਦਾ ਕਿ ਅਸੀਂ ਤੁਹਾਡੇ ਵਰਗਾ ਬਣਨਾ, ਤਾਂ ਮੈਂ ਉਹਨਾਂ ਨੂੰ ਇਹੀ ਚੀਜ਼ ਕਹਿੰਦਾ ਕਿ ਯਾਰ ਤੁਸੀਂ ਆਪਣੇ ਵਰਗੇ ਬਣੋ, ਬੀ ਯੋਰਸੈਲਫ, ਜੋ ਤੁਸੀਂ ਕਰਨਾ ਚਾਹੁੰਦੇ ਹੋ, ਜੋ ਤੁਹਾਡਾ ਦਿਲ ਕਹਿੰਦਾ ਕਰਨੇ ਨੂੰ, ਤੁਸੀਂ ਉਹ ਚੀਜ਼ ਕਰੋ।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਇਨੀਸ਼ੀਏਟਰ ਆਫ ਚੇਂਜ ਦੇ ਵੱਲੋਂ ਹਰ ਸਾਲ ਇੱਕ ਯੂਥ ਕਨਕਲੇਵ ਕਰਵਾਇਆ ਜਾਂਦਾ, ਜਿੱਥੇ ਬਹੁਤ ਸਾਰੇ ਆਰਟਿਸਟ, ਪਰਫਾਰਮਰ ਪਹੁੰਚਦੇ ਨੇ, ਜਿਨ੍ਹਾਂ ਦੇ ਵਿੱਚੋਂ ਅੱਜ ਸਾਡੇ ਨਾਲ ਮੌਜੂਦ ਨੇ ਗੁਰਪ੍ਰੀਤ ਜੀ, ਜਿਨ੍ਹਾਂ ਦੀ ਕਿ ਇੰਸਟਾਗ੍ਰਾਮ ਅਕਾਊਂਟ ਅਗਰ ਤੁਸੀਂ ਦੇਖੋਗੇ ਤਾਂ ਤੁਸੀਂ ਹੈਰਾਨ ਰਹਿ ਜਾਓਗੇ। ਇੰਨੇ ਵਧੀਆ ਵਧੀਆ ਪ੍ਰੋਜੈਕਟਸ, ਇੰਨੇ ਵੱਡੇ ਵੱਡੇ ਆਰਟਿਸਟ ਦੇ ਨਾਲ ਇਹਨਾਂ ਨੇ ਆਪਣੀ ਪਰਫਾਰਮੈਂਸ, ਉਹਨਾਂ ਨੂੰ ਕਹਿ ਲਓ ਇੱਕ ਰੀਲ ਜਿਹੜੀ ਅੱਜ ਕੱਲ੍ਹ ਕੰਟੈਂਟ ਦੇਖਣ ਨੂੰ ਮਿਲਦਾ ਸੋਸ਼ਲ ਮੀਡੀਆ 'ਤੇ, ਤਾਂ ਜਦੋਂ ਕਿਸੇ ਵੀ ਸਟਾਰ ਨਾਲ, ਕਿਸੇ ਵੀ ਆਰਟਿਸਟ ਦੇ ਨਾਲ ਤੁਹਾਡੀ ਇੱਕ ਪਰਫਾਰਮੈਂਸ ਦੇਖ ਲਿੱਤੀ ਜਾਵੇ ਤਾਂ ਕਮੈਂਟ ਸੈਕਸ਼ਨ 'ਚ ਕਿੰਨਾ ਕੁ ਪਿਆਰ ਮਿਲਦਾ?
ਕਮੈਂਟ ਸੈਕਸ਼ਨ ਦੇ ਵਿੱਚ ਮੈਨੂੰ ਹਮੇਸ਼ਾ ਹੀ ਬਹੁਤ ਪਿਆਰ ਮਿਲਦਾ ਜੀ। ਆਡੀਅੰਸ ਹਮੇਸ਼ਾ ਮੈਨੂੰ ਪਿਆਰ ਭੇਜਦੀ ਆ ਕਮੈਂਟਸ ਦੇ ਵਿੱਚ। ਇੱਦਾਂ ਬਹੁਤ ਹੀ ਘੱਟ ਹੋਇਆ, ਇਹ ਪਰਮਾਤਮਾ ਦੀ ਕਿਰਪਾ ਕਿ ਇੱਦਾਂ ਬਹੁਤ ਘੱਟ ਹੋਇਆ ਕਿ ਮੈਨੂੰ ਕਦੇ ਨੈਗੇਟਿਵਿਟੀ ਦੇਖਣੀ ਪਈ ਹੋਵੇ ਜਾਂ ਕੁਛ ਨੈਗੇਟਿਵ ਚੀਜ਼ਾਂ ਤੋਂ ਗੁਜ਼ਰਨਾ ਪਿਆ ਹੋਵੇ। ਇੱਦਾਂ ਕਦੇ ਵੀ ਨਹੀਂ ਹੁੰਦਾ। ਹਮੇਸ਼ਾ ਐਪਰੀਸ਼ੀਏਟ ਹੀ ਕੀਤਾ ਸਾਰਿਆਂ ਨੇ, ਹਮੇਸ਼ਾ ਪਿਆਰ ਹੀ ਵੰਡਿਆ ਅਤੇ ਪਿਆਰ ਹੀ ਮਿਲਿਆ ਸਾਰਿਆਂ ਤੋਂ।
ਜਰਨੀ ਕਿੱਦਾਂ ਦੀ ਹੈ? ਕਿਉਂਕਿ ਤੁਸੀਂ ਉਹੋ ਜਿਹੀ ਲਾਈਨ ਦੇ ਵਿੱਚੋਂ ਜਿੱਥੇ ਸ਼ੁਰੂਆਤੀ ਤੌਰ ਦੇ ਵਿੱਚ ਆਪਣੀ ਪਹਿਚਾਣ ਬਣਾਉਣੀ ਬਹੁਤ ਮੁਸ਼ਕਿਲ ਹੈ, ਕਿੰਨੇ ਕੁ ਸਮਾਂ ਲੱਗ ਗਿਆ ਸੀ, ਕਿੰਨੀ ਕੁ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ?
ਪਹਿਚਾਣ ਤਾਂ ਮੈਂ ਹਜੇ ਵੀ ਬਣਾ ਰਿਹਾ ਜੀ, ਹਜੇ ਵੀ ਮੈਂ ਕੁਝ ਵੀ ਨਹੀਂ ਹੈਗਾ, ਨਾ ਦੇ ਬਰਾਬਰ ਹਾਂ ਅਤੇ ਪਹਿਚਾਣ ਹਜੇ ਵੀ ਬਣਾਉਣ ਦੀ ਜਰਨੀ ਹੈ ਜੋ ਉਸ 'ਤੇ ਮੈਂ ਚੱਲ ਰਿਹਾ ਏ। ਅਤੇ ਜਿੰਨਾ ਵੀ ਹੁਣ ਤੱਕ ਪਰਮਾਤਮਾ ਨੇ ਬਖਸ਼ਿਆ ਹੈ, ਉਹਦੀ ਮਿਹਰ ਸਦਕਾ ਹੀ ਹੋਇਆ ਹੈ ਕਿ ਜਿੰਨਾ ਉਹਨੇ ਕਰਵਾਇਆ ਉਨਾ ਮਿਲਦਾ ਗਿਆ। ਜਿੱਦਾਂ ਕਿ ਮੈਂ ਮੁੰਬਈ ਗਿਆ ਆਪਣੀ ਜਰਨੀ ਦੇ ਵਿੱਚ ਅਤੇ ਉੱਥੇ ਜਾ ਕੇ ਬਹੁਤ ਆਰਟਿਸਟ ਨਾਲ ਕੋਲੈਬ ਕੀਤੇ, ਬਾਲੀਵੁੱਡ ਆਰਟਿਸਟ ਦੇ ਨਾਲ, ਪੰਜਾਬੀ ਆਰਟਿਸਟ ਦੇ ਨਾਲ, ਜਿੰਨੇ ਵੀ ਮੁੰਬਈ ਦੇ ਵਿੱਚ ਰਹਿੰਦੇ ਨੇ, ਅਤੇ ਉਹਨਾਂ ਦੇ ਨਾਲ ਜੋ ਕੰਮ ਕਰਨੇ ਦਾ ਮੌਕਾ ਮਿਲਿਆ ਅਤੇ ਇੱਕ ਲਾਈਮਲਾਈਟ ਵਾਲਾ ਫੇਸ ਆਇਆ ਜਰਨੀ ਦੇ ਵਿੱਚ। ਅਤੇ ਇਹ ਸਾਰਾ ਕੁਛ ਤਾਂ ਹੀ ਸੰਭਵ ਹੋਇਆ ਕਿ ਆਪਾਂ ਇੱਕ ਛੋਟੇ ਜਿਹੇ ਪਿੰਡ ਤੋਂ ਨਿਕਲ ਕੇ ਇੱਕ ਵੱਡੇ ਸ਼ਹਿਰ ਦੇ ਵਿੱਚ ਗਏ, ਤਾਂ ਉੱਥੇ ਵੱਡੀਆਂ ਓਪਰਚੁਨਿਟੀ ਸੀਗੀਆਂ ਅਤੇ ਉਹ ਸਾਰਾ ਕੁਛ ਇੱਦਾਂ ਹੀ ਜਰਨੀ ਦੇ ਵਿੱਚ ਅੱਗੇ ਅੱਗੇ ਜਿੱਦਾਂ ਜਿੱਦਾਂ ਅੱਗੇ ਵੱਧਦੇ ਗਏ, ਉੱਦਾਂ ਉੱਦਾਂ ਓਪਰਚੁਨਿਟੀਜ਼ ਮਿਲਦੀਆਂ ਗਈਆਂ।
ਜਦੋਂ ਇਨਸਾਨ ਆਪਣਾ ਕਰੀਅਰ ਬਣਾਉਣ ਬਾਰੇ ਸੋਚਦਾ ਤਾਂ ਸਭ ਤੋਂ ਪਹਿਲਾਂ ਮਨ 'ਚ ਖਿਆਲ ਆਉਂਦਾ ਹੈ, ਅੱਜ ਕੱਲ੍ਹ ਪੜ੍ਹਾਈ ਕਰਕੇ ਕੋਈ ਡਾਕਟਰ ਬਣ ਜਾਂਦਾ, ਕੋਈ ਇੰਜੀਨੀਅਰ ਬਣ ਜਾਂਦਾ। ਤੁਸੀਂ ਇਸ ਪ੍ਰੋਫੈਸ਼ਨ ਦੇ ਵਿੱਚ ਆਏ, ਸ਼ੁਰੂਆਤੀ ਤੌਰ 'ਚ ਸ਼ੌਂਕੀਆ ਤੌਰ ਦੇ ਉੱਤੇ ਸ਼ੁਰੂ ਕੀਤਾ ਸੀ ਕਿ ਸ਼ੁਰੂ ਤੋਂ ਮਾਈਂਡ ਦੇ ਵਿੱਚ ਬਣਾਇਆ ਹੋਇਆ ਸੀ ਕਿ ਮੈਂ ਇਸੀ ਪ੍ਰੋਫੈਸ਼ਨ 'ਚ ਆਵਾਂ?
ਐਕਚੁਅਲੀ ਸਟਾਰਟਿੰਗ ਇੱਦਾਂ ਹੋਈ ਸੀ ਕਿ ਜਦੋਂ ਮੈਂ ਸਕੂਲ ਦੇ ਵਿੱਚ ਕਲਾਸ ਦੇ ਵਿੱਚ ਬੈਠਦਾ ਸੀਗਾ ਨਾ, ਤਾਂ ਮੈਂ ਇਹ ਦੇਖਦਾ ਸੀਗਾ ਕਿ ਸਾਰੇ ਹੀ ਅਗਰ ਮੰਨ ਲਓ 40 ਜਣੇ ਨੇ ਕਲਾਸ, ਤਾਂ ਉਹਦੇ ਵਿੱਚ 39 ਇੱਕ ਲਾਈਨ 'ਚ ਹੀ ਚੱਲ ਰਹੇ ਨੇ। ਅਤੇ ਮੈਨੂੰ ਸੀਗਾ ਕਿ ਮੈਂ ਇਹਨਾਂ ਤੋਂ ਵੱਖਰੀ ਲਾਈਨ ਚੁਣਨੀ ਹੈ, ਕੁਛ ਮੈਂ ਉਹ ਕਰਨਾ ਜੋ ਮੇਰਾ ਦਿਲ ਮੈਨੂੰ ਕਹਿੰਦਾ ਹੈ। ਅਤੇ ਮੈਂ ਆਪਣੇ ਦਿਲ ਦੀ ਹੀ ਸੁਣੀ ਅਤੇ ਇੱਕ ਇਹ ਵੀ ਪਰਮਾਤਮਾ ਦੀ ਬਖਸ਼ੀ ਹੋਈ ਇੱਕ ਕਲਾ ਸੀਗੀ ਬਚਪਨ ਤੋਂ, ਆਪਾਂ ਕਹਿੰਦੇ ਨਾ ਗੋਡ ਗਿਫਟ ਸੀਗਾ, ਤਾਂ ਇੱਕ ਗੋਡ ਗਿਫਟ ਥੋਟ ਸੀਗਾ ਮਨ ਦੇ ਵਿੱਚ ਕਿ ਮੈਂ ਆਰਟਿਸਟ ਬਣਨਾ ਆ। ਅਤੇ ਪਹਿਲਾਂ ਮੈਂ ਥੋੜ੍ਹੀ ਬਹੁਤੀ ਸਿੰਗਿੰਗ ਵੀ ਟਰਾਈ ਕੀਤੀ ਅਤੇ ਫਿਰ ਮੈਂ ਸੋਚਿਆ ਕਿ ਨਹੀਂ, ਕੁਛ ਅਲੱਗ ਕਰਦੇ ਹਾਂ। ਅਤੇ ਇਹ ਵੀ ਇੱਕ ਪਤਾ ਨਹੀਂ ਕਿੱਦਾਂ, ਮਤਲਬ ਮੈਨੂੰ ਵੀ ਨਹੀਂ ਪਤਾ ਅੱਜ ਤੱਕ ਕਿ ਇਹ ਚੀਜ਼ ਕਿੱਦਾਂ ਹੋਈ ਹੈ, ਕਿੱਦਾਂ ਮੇਰੀ ਬਾਡੀ ਵਿੱਚ ਆਈ, ਅਤੇ ਉਹ ਖੁਦ ਹੀ ਖੁਦ ਹੀ ਅਟਰੈਕਟ ਹੋ ਗਿਆ ਮੈਂ ਉਸ ਚੀਜ਼ ਦੇ ਨਾਲ ਅਤੇ ਮੈਂ ਫਿਰ ਟ੍ਰੇਨਿੰਗ ਲਿੱਤੀ ਅਤੇ ਅੱਗੇ ਇੱਕ ਜਰਨੀ ਨੂੰ ਕੰਟੀਨਿਊ ਕੀਤਾ।
ਬੇਸਿਕਲੀ ਪ੍ਰੋਫੈਸ਼ਨ ਨੂੰ ਤੁਸੀਂ ਆਪਣੇ ਨੇਮ ਕੀ ਦੇਣਾ ਚਾਹੁੰਦੇ ਹੋ? ਕਿਉਂਕਿ ਇੱਕ ਡਾਂਸਿੰਗ ਹੈ ਨਾ, ਕੋਰੀਓਗ੍ਰਾਫੀ ਹੋ ਗਈ, ਇਸ ਪ੍ਰੋਫੈਸ਼ਨ ਨੂੰ ਇਲਿਊਜ਼ਨ ਕਰਕੇ ਤੁਸੀਂ ਆਪਣੇ ਅਕਾਊਂਟ ਦਾ ਨਾਮ ਵੀ ਰੱਖਿਆ, ਪਰ ਬਹੁਤ ਸਾਰੇ ਲੋਕ ਆ ਜਿਹੜੇ ਕਿ ਇਹਨੂੰ ਕਹਿ ਲਓ ਕੈਟੇਗਰਾਈਜ਼ ਨਹੀਂ ਕਰ ਪਾਉਂਦੇ।
ਐਕਚੁਅਲੀ ਉਹ ਇਸ ਲਈ ਹੈ ਕਿ ਇਲਿਊਜ਼ਨ ਇਸ ਲਈ ਰੱਖਿਆ ਹੋਇਆ, ਮੈਂ ਤੁਹਾਨੂੰ ਦੱਸਦਾ ਕਿ ਇਹ ਡਾਂਸ ਸਟਾਈਲ ਡਿਫਰੈਂਟ ਹੈ। ਇੰਡੀਆ ਦੇ ਵਿੱਚ ਬਹੁਤ ਘੱਟ ਲੋਕ ਕਰਦੇ ਨੇ ਅਤੇ ਥੋੜ੍ਹਾ ਡਿਫਰੈਂਟ ਸਟਾਈਲ ਨਾਲ ਕਰਦੇ ਨੇ। ਮੈਨੂੰ ਸੀਗਾ ਕਿ ਇਹ ਜੋ ਸਟਾਈਲ ਦੀ ਪਿਓਰਿਟੀ ਹੈ, ਮੈਂ ਉਸਨੂੰ ਮੇਨਟੇਨ ਕਰਾਂਗਾ। ਮੈਂ ਇਸ ਦੇ ਵਿੱਚ ਕੋਈ ਇੰਡੀਅਨ ਸਟਾਈਲ ਫਿਊਜ਼ਨ ਜਾਂ ਫਿਰ ਬਾਲੀਵੁੱਡ ਇੱਦਾਂ ਦਾ ਸਟਾਈਲ ਮਿਕਸ ਨਹੀਂ ਕਰਾਂਗਾ। ਜੋ ਇੰਟਰਨੈਸ਼ਨਲੀ ਗਲੋਬਲੀ ਇਹ ਸਟਾਈਲ ਚੱਲਦਾ ਹੈ, ਮੈਂ ਉੱਦਾਂ ਹੀ ਇੰਡੀਆ ਦੇ ਵਿੱਚ ਪ੍ਰੈਜ਼ੈਂਟ ਕਰਾਂਗਾ ਅਤੇ ਉਹ ਦੇਖਣ ਨੂੰ ਫਿਰ ਅਨਰੀਅਲ ਲੱਗਦਾ ਹੈ। ਅਤੇ ਇਲਿਊਜ਼ਨ ਕਿਆ ਹੈ? ਅਨਰੀਅਲ ਹੈ ਕਿ ਜੋ ਚੀਜ਼ਾਂ ਅਨਰੀਅਲ ਹੈ, ਸਾਨੂੰ ਲੱਗਦੀਆਂ ਕਿ ਰਿਐਲਿਟੀ ਦੇ ਵਿੱਚ ਨਹੀਂ ਹੋ ਰਿਹਾ। ਜਿੱਦਾਂ ਮੈਂ ਸਟੇਜ 'ਤੇ ਪਰਫੋਰਮ ਕਰਦਾ ਤਾਂ ਤੁਹਾਨੂੰ ਲੱਗੂਗਾ ਕਿ ਮਸ਼ੀਨ ਖੜ੍ਹੀ ਹੈ, ਇੱਕ ਰੋਬੋਟ ਪਰਫੋਰਮ ਕਰ ਰਿਹਾ ਹੈ। ਤਾਂ ਉੱਥੋਂ ਹੀ ਫਿਰ ਮੈਂ ਇਹ ਦੋਨਾਂ ਚੀਜ਼ਾਂ ਨੂੰ ਅਟੈਚ ਕਰਕੇ ਇੱਕ ਅਨਰੀਅਲ ਚੀਜ਼ ਨੂੰ ਇੱਕ ਇਲਿਊਜ਼ਨਿਸਟ ਦਾ ਨਾਮ ਦਿੱਤਾ ਅਤੇ ਫਿਰ ਮੈਂ ਆਪਣੇ ਨਾਮ ਦੇ ਨਾਲ ਇਲਿਊਜ਼ਨ ਟਾਊਨ ਲਗਾਉਣਾ ਸ਼ੁਰੂ ਕੀਤਾ।
ਤੁਸੀਂ ਕਿਹਾ ਕਿ ਤੁਸੀਂ ਬਹੁਤ ਸਾਰੇ ਆਰਟਿਸਟ ਨਾਲ ਪਰਫਾਰਮ ਕੀਤਾ, ਇੱਕ ਕਹਿ ਲਓ ਸੈਟਿਸਫੈਕਸ਼ਨ ਵੀ ਮਿਲਦੀ ਹੈ ਜਦੋਂ ਆਪਾਂ ਕਰੀਅਰ ਦੇ ਵਿੱਚ ਕਿਸੇ ਪੀਕ ਤੱਕ ਜਾਈਏ। ਹਨੀ ਸਿੰਘ ਦੇ ਨਾਲ ਅਸੀਂ ਤੁਹਾਡੀ ਰੀਲ ਦੇਖੀ, ਕੋਲੈਬੋਰੇਸ਼ਨ ਦੇਖੀ, ਮਿੱਕਾ ਸਿੰਘ ਨਾਲ ਦੇਖੀ, ਬਹੁਤ ਸਾਰੇ ਇਹੋ ਜਿਹੇ ਆਰਟਿਸਟ ਨੇ ਜਿਨ੍ਹਾਂ ਦੇ ਨਾਲ ਤੁਸੀਂ ਮਿਲਦੇ ਹੋ, ਉਹਨਾਂ ਦਾ ਕੀ ਕਮੈਂਟ ਹੁੰਦਾ ਸਭ ਤੋਂ ਪਹਿਲੇ? ਕਿਉਂਕਿ ਇਲਿਊਜ਼ਨ ਇੱਕ ਇਹੋ ਜਿਹਾ ਆਰਟ ਤੁਸੀਂ ਪਰਫਾਰਮ ਕਰ ਰਹੇ ਹੋ ਜੋ ਸ਼ਾਇਦ ਨਾਰਮਲ ਇਨਸਾਨ ਆਪਣੀ ਬਾਡੀ ਦੇ ਵਿੱਚ ਉਹ ਚੀਜ਼ਾਂ ਨੂੰ ਨਹੀਂ ਦਿਖਾ ਸਕਦਾ।
ਇਹ ਜੋ ਤੁਸੀਂ ਪੁੱਛਿਆ ਸਵਾਲ, ਇਹ ਸਭ ਤੋਂ ਬੈਸਟ ਐਕਸਪੀਰੀਅੰਸ ਸੀਗਾ ਹੁਣ ਤੱਕ ਦੀ ਜਰਨੀ ਦੇ ਵਿੱਚ। ਜਿੱਦਾਂ ਵੀ ਤੁਸੀਂ ਮਿੱਕਾ ਸਿੰਘ ਕਿਹਾ, ਆਪਣਾ ਹਨੀ ਸਿੰਘ ਭਾਜੀ ਕਿਹਾ, ਅਤੇ ਉਹ ਐਕਸਪ੍ਰੈਸ ਕਰਨਾ ਮਤਲਬ ਮੈਂ ਬਿਆਨ ਨਹੀਂ ਕਰ ਪਾ ਰਿਹਾ ਕਿ ਜਦੋਂ ਮੈਂ ਉਹਨਾਂ ਨੂੰ ਮਿਲਿਆ, ਜਿੱਦਾਂ ਮੈਂ ਤੁਹਾਨੂੰ ਹਨੀ ਸਿੰਘ ਦੀ ਕਹਾਣੀ ਦੱਸਦਾ, ਜਦੋਂ ਅਸੀਂ ਸਟੂਡੀਓ ਦੇ ਵਿੱਚ ਸੀਗੇ ਅਤੇ ਸਾਡਾ ਸ਼ੂਟ ਸੀਗਾ, ਅਤੇ ਉਹ ਜਿੱਦਾਂ ਹੀ ਐਂਟਰ ਕਰੇ, ਮਤਲਬ ਉਹਨਾਂ ਦਾ ਰਿਐਕਸ਼ਨ ਸੀਗਾ, ਓਏ ਹੋਏ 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 ਹੋਏ।
ਅੱਛਾ, ਉਹਨਾਂ ਨੇ ਦੇਖਿਆ ਹੋਇਆ ਸੀ?
ਹਾਂ, ਉਹਨਾਂ ਨੇ ਮੈਨੂੰ ਦੇਖਿਆ ਹੋਇਆ ਸੀਗਾ। ਮਿੱਕਾ ਭਾਜੀ ਵੀ ਸੇਮ, ਮਿੱਕਾ ਭਾਜੀ ਨੇ ਕਿਹਾ ਕਿ ਮੈਨੂੰ ਲੱਗਿਆ ਸਿੰਘ ਸਾਹਿਬ ਤੁਸੀਂ ਬਾਹਰ ਰਹਿੰਦੇ ਹੋ, ਮੈਨੂੰ ਤਾਂ ਪਤਾ ਨਹੀਂ ਸੀ ਤੁਸੀਂ ਪੰਜਾਬ ਦੇ ਵਿੱਚ ਰਹਿੰਦੇ ਹੋ ਨਾ। ਅਤੇ ਉਹਨਾਂ ਨੇ ਮੈਨੂੰ ਦੋਨਾਂ ਨੇ ਇੱਕ ਆਏ ਸਾਹਮਣੇ ਤੋਂ ਆਏ ਅਤੇ ਘੁੱਟ ਕੇ ਗਲ ਨਾਲ ਲਾਇਆ, ਅਤੇ ਬਾਕੀ ਸਾਰੇ ਆਰਟਿਸਟ ਹੈਰਾਨ ਕਿ ਅਸੀਂ ਵੀ ਆਏ ਹੋਏ ਹਾਂ, ਸਾਨੂੰ ਤਾਂ ਮਤਲਬ ਨਹੀਂ ਇੰਨਾ ਜਾਣਦੇ ਜਾਂ ਪਛਾਣਦੇ, ਇਹ ਵੀ ਪਹਿਲੀ ਵਾਰ ਆਏ ਨੇ। ਔਰ ਮੈਂ ਪਹਿਲੀ ਵਾਰ ਗਿਆ ਸੀਗਾ ਮੁੰਬਈ, ਉਹ ਜੋ ਵੀ ਟੀਮ ਸੀਗੀ, ਔਰਗਨਾਈਜ਼ਰ ਸੀਗੇ, ਉਹਨਾਂ ਨੂੰ ਵੀ ਪਤਾ ਸੀਗਾ ਮੈਂ ਪਹਿਲੀ ਵਾਰ ਆਇਆ ਅਤੇ ਇਹਨਾਂ ਨੂੰ ਪਹਿਲੀ ਵਾਰ ਮਿਲ ਰਿਹਾ, ਬਟ ਉਹ ਲੱਗ ਹੀ ਨਹੀਂ ਰਿਹਾ ਸੀਗਾ ਕਿ ਪਹਿਲੀ ਵਾਰ ਮਿਲ ਰਿਹਾ। ਮੈਂ ਖੁਦ ਹੈਰਾਨ ਸੀਗਾ। ਮੈਂ ਮਤਲਬ I was very grateful, I'm blessed ਕਿ ਮੇਰੇ ਨਾਲ ਇਹ ਚੀਜ਼ ਹੋਈ, ਇੰਨਾ ਉਹਨਾਂ ਨੇ ਐਪਰੀਸ਼ੀਏਟ ਕੀਤਾ।
ਉਹਨਾਂ ਨੇ ਫਿਰ ਰੀਲ ਬਣਾਈ ਸੀਗੀ ਉਹਨਾਂ ਦੀ ਅਕੋਰਡਿੰਗ ਡਿਮਾਂਡ ਉਹਨਾਂ ਨੇ ਕੀਤੀ ਸੀ ਕਿਸੇ ਗਾਣੇ ਤੇ, ਕਿ ਤੁਸੀਂ ਖੁਦ ਉਹਨਾਂ ਨੂੰ ਕਨਸੈਪਟ?
ਐਕਚੁਅਲੀ ਉਹਨਾਂ ਦਾ ਨਿਊ Song launch ਹੋਇਆ ਸੀਗਾ ਅਤੇ ਉਸ 'ਤੇ ਹੀ ਰੀਲ ਬਣਾਉਣੀ ਸੀਗੀ। ਉੱਥੇ ਡਿਫਰੈਂਟ ਇਹ ਸੀਗਾ ਕਿ ਉਹਨਾਂ ਦਾ ਇੱਕ ਹੁੱਕ ਸਟੈਪ ਹੁੰਦਾ ਹੈ ਕਿ ਅਸੀਂ ਇਹ ਹੁੱਕ ਸਟੈਪ ਸਾਰੇ ਕ੍ਰੀਏਟਰਸ ਤੋਂ ਪਰਫੋਰਮ ਕਰਵਾਉਣਾ ਹੈ, ਲੇਕਿਨ ਜਦੋਂ ਮੇਰੀ ਟਰਨ ਆਉਂਦੀ ਸੀਗੀ, ਉਹ ਕਹਿੰਦੇ ਸੀਗੇ ਨਹੀਂ ਤੂੰ ਆਪਣਾ ਕਰ, ਜੋ ਤੁਸੀਂ ਕਰਦੇ ਹੋ ਤੁਸੀਂ ਉਹ ਪਰਫੋਰਮ ਕਰੋ, ਅਸੀਂ ਉਹ ਟਰਾਈ ਕਰਾਂਗੇ ਕਰਨੇ ਦਾ। ਅਤੇ ਅਸੀਂ ਹਮੇਸ਼ਾ ਕੁਛ ਨਾ ਕੁਛ ਬਲੈਂਡ ਕਰਕੇ ਚੀਜ਼ ਨੂੰ ਕੁਛ ਨਿਆ ਬਣਾਉਂਦੇ ਸੀਗੇ, ਤਾਂ ਉਹ ਦੇਖਣ ਨੂੰ ਫਿਰ ਸਭ ਤੋਂ ਅਲੱਗ ਹੋ ਜਾਂਦਾ ਸੀਗਾ।
ਮੇਬੀ ਉਹ ਵੀ ਇੱਕ ਡਿਫਰੈਂਟ ਤਰ੍ਹਾਂ ਦੇ ਸਿੰਗਿੰਗ ਕਰਦੇ ਨੇ, ਕਿਉਂਕਿ ਹਨੀ ਸਿੰਘ ਦੀ ਪਹਿਚਾਣ ਅਲੱਗ ਹੈ, ਮਿੱਕਾ ਸਿੰਘ ਦੀ ਪਹਿਚਾਣ ਅਲੱਗ ਹੈ, ਹੋਰ ਜਿਹੜੇ ਵੀ ਆਰਟਿਸਟ ਨੇ ਸਭ ਦੀ ਅਲੱਗ-ਅਲੱਗ ਪਹਿਚਾਣ ਹੈ, ਤੇ ਤੁਹਾਡਾ ਇੱਕ ਜਿਹੜੀ ਤੁਹਾਡੀ ਆਰਟ ਹੈ, ਤੁਹਾਡੀ ਕਲਾ, ਉਹ ਵੀ ਬਿਲਕੁਲ ਬਿਲਕੁਲ ਅਲੱਗ ਹੈ, ਤਾਂ ਹੀ ਉਹਨਾਂ ਨੂੰ ਇਹ ਕਨਸੈਪਟ ਸ਼ਾਇਦ ਪਸੰਦ।
ਹਾਂਜੀ ਬਿਲਕੁਲ, ਕਿਉਂਕਿ ਇੱਕ ਇਹ ਚੀਜ਼ ਹੁੰਦੀ ਹੈ ਕਿ ਹੁਣ ਉੱਥੇ 10 ਜਣੇ ਨੇ ਰੂਮ ਦੇ ਵਿੱਚ, ਤਾਂ ਬਾਕੀ 9 ਨੇ ਸੇਮ ਕਰਨਾ ਹੈ, ਅਤੇ ਜਦੋਂ ਇੱਕ ਉਹਨਾਂ ਦੇ ਵਿੱਚ ਕੋਈ ਅਲੱਗ ਆ ਜਾਂਦਾ ਹੈ ਅਤੇ ਉਹਨਾਂ ਦਾ ਆਰਟ ਵੀ ਅਲੱਗ, ਉਹਨਾਂ ਨੂੰ ਵੀ ਹੁੰਦਾ ਕਿ ਅਸੀਂ ਕੁਛ ਨਵਾਂ ਟਰਾਈ ਕਰੀਏ। ਹਮੇਸ਼ਾ ਆਰਟਿਸਟ ਨੂੰ ਇਹੀ ਹੁੰਦਾ ਹੈ, ਉਹਨੂੰ ਇਸ ਚੀਜ਼ ਦੀ ਭੁੱਖ ਹੁੰਦੀ ਹੈ ਕਿ ਮੈਂ ਨਵਾਂ ਕ੍ਰੀਏਟ ਕਰਾਂ, ਹੁਣ ਮੈਂ ਇਹ ਚੀਜ਼ ਕਰ ਚੁੱਕਿਆ, ਹੁਣ ਮੈਂ ਨਵਾਂ ਕ੍ਰੀਏਟ ਕਰਾਂ। ਅਤੇ ਉਹਨਾਂ ਨੂੰ ਵੀ ਜਦੋਂ ਇੱਦਾਂ ਦੀ ਐਨਰਜੀ ਮਿਲਦੀ ਹੈ ਕਿ ਹਾਂ ਇਸ ਦੇ ਨਾਲ ਕੁਛ ਅਲੱਗ ਕ੍ਰੀਏਟ ਹੋ ਸਕਦਾ ਹੈ, ਤਾਂ ਉਹ ਡੈਫੀਨੇਟਲੀ ਉਸ ਚੀਜ਼ ਨੂੰ ਮਤਲਬ ਬਹੁਤ ਖੁਸ਼ੀ ਖੁਸ਼ੀ ਕਰਦੇ ਨੇ ਔਰ ਕਰਨੇ ਦੇ ਵਿੱਚ ਉਹ ਬਹੁਤ ਖੁਸ਼ੀ ਮਿਲਦੀ ਵੀ ਹੈ।
ਗੁਰਪ੍ਰੀਤ, ਤੁਸੀਂ ਰੋਬੋਟਿਕ ਇਲੂਜਨਸ ਜਿਹੜੀਆਂ ਨੇ ਉਹ ਤਾਂ ਤੁਸੀਂ ਪਰਫਾਰਮ ਕਰਦੇ ਹੋ, ਹੋਰ ਕਿਸ ਚੀਜ਼ ਦੇ ਵਿੱਚ ਇੰਟਰਸਟ ਹੈ? ਕਿਉਂਕਿ ਇੱਕ ਆਰਟਿਸਟ ਜਦੋਂ ਕਿਸੇ ਲਾਈਨ ਦੇ ਵਿੱਚ ਜਾਂਦਾ ਨਾ, ਉਹ ਸੋਚਦਾ ਕਿ ਮੈਂ ਇਹ ਵੀ ਪ੍ਰੋਫੈਸ਼ਨ ਨੂੰ ਟਰਾਈ ਕਰਕੇ ਦੇਖਾਂ। ਡਾਂਸ ਦੇ ਬਹੁਤ ਸਾਰੇ ਫਾਰਮ ਹੈ, ਹੋਰ ਕਿਸੇ ਚੀਜ਼ 'ਚ ਇੰਟਰਸਟ ਹੈ ਤੁਹਾਡਾ?
ਇੰਟਰਸਟ ਮੇਰਾ ਬਹੁਤ ਜ਼ਿਆਦਾ ਚੀਜ਼ਾਂ ਦੇ ਵਿੱਚ ਆ, ਮਤਲਬ ਤੁਸੀਂ ਹੋਬੀਜ਼ ਕਹਿ ਲਓ ਜਾਂ ਮੇਰਾ ਇਹ ਵੀ ਮਤਲਬ ਹੋਬੀਜ਼ ਨਹੀਂ, ਇਹ ਵੀ ਮੇਰਾ ਪੈਸ਼ਨ ਹੈ। ਜਿੰਨਾ ਮੈਂ ਡਾਂਸ ਨੂੰ ਪਿਆਰ ਕਰਦਾ, ਉਨਾ ਹੀ ਮੈਂ ਇਹਨਾਂ ਚੀਜ਼ਾਂ ਨੂੰ ਵੀ ਪਿਆਰ ਕਰਦਾ। ਮਤਲਬ ਮੈਨੂੰ ਮਿਊਜ਼ਿਕ ਨਾਲ ਬਹੁਤ ਪਿਆਰ ਆ, ਮੈਨੂੰ ਬੁੱਕਸ ਰੀਡ ਕਰਨਾ, ਟਰੈਵਲ ਕਰਨਾ ਅਤੇ ਫਿਲਮ ਮੇਕਿੰਗ ਔਰ ਵੀਡੀਓਗ੍ਰਾਫੀ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ। ਮੈਂ ਜਿੰਨੀਆਂ ਜਿੰਨੀਆਂ ਤੁਸੀਂ ਵੀਡੀਓਜ਼ ਦੇਖਦੇ ਹੋ ਮੇਰੀਆਂ, ਉਸ ਦੇ ਵਿੱਚ 90% ਵੀਡੀਓਜ਼ ਮੈਂ ਖੁਦ ਹੀ ਸ਼ੂਟ ਕਰਦਾ ਅਤੇ ਖੁਦ ਹੀ ਐਡਿਟ ਕਰਦਾ, ਅਤੇ ਉਹ ਵੀ ਇੱਕ ਤਰ੍ਹਾਂ ਨਾਲ ਮੇਰਾ ਪੈਸ਼ਨ ਔਰ ਪ੍ਰੋਫੈਸ਼ਨ ਹੈ।
ਹੁਣ ਤੱਕ ਕੀ ਕੀ ਪ੍ਰੋਜੈਕਟਸ ਆ ਚੁੱਕੇ ਨੇ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਪ੍ਰੋਜੈਕਟਸ ਦੇ ਡ੍ਰੀਮ ਹੈ ਜਾਂ ਕੀ ਸੋਚਿਆ ਹੋਇਆ ਕਿ ਮੈਂ ਇਸ ਲੈਵਲ ਤੱਕ ਜਾਣਾ?
ਹੁਣ ਤੱਕ ਐਨੀਮੇਸ਼ਨ ਡਾਂਸ ਦੀਆਂ ਵੀਡੀਓਜ਼ ਆਈਆਂ ਅਤੇ ਕੋਲੈਬੋਰੇਸ਼ਨਸ ਹੋ ਗਈਆਂ ਅਤੇ ਉਹ ਚੀਜ਼ ਹੋ ਚੁੱਕੀ ਹੈ ਜਿੱਥੇ ਤੱਕ ਮੈਂ ਸਮਝਦਾ ਹਾਂ, ਅਤੇ ਉਹ ਜ਼ਿਆਦਾ ਅੱਗੇ ਕੰਟੀਨਿਊ ਨਹੀਂ ਹੋ ਸਕਦੀ। ਉਸ ਤੋਂ ਬਾਅਦ ਮੈਂ GTA ਦਾ ਕਨਸੈਪਟ ਲੈ ਕੇ ਆਇਆ ਸੀਗਾ। ਇੱਕ GTA ਇੱਕ ਗੇਮ ਹੈ, ਤੁਸੀਂ ਸਾਰੇ ਜਾਣਦੇ ਹੋ, ਉਸ ਬਚਪਨ ਦੇ ਵਿੱਚ ਸਾਰਿਆਂ ਨੇ ਖੇਡੀ ਹੈ, ਅਤੇ ਉਹ ਗੇਮ ਇੰਟਰਨੈਸ਼ਨਲ ਲੈਵਲ 'ਤੇ ਹੁੰਦੀ ਸੀਗੀ, ਅਤੇ ਮੈਂ ਉਸ ਦੇ ਵਿੱਚ ਪੰਜਾਬੀ ਟੱਚ ਐਡ ਕਰਕੇ ਉਸਨੂੰ GTA Punjab ਬਣਾਇਆ, ਜਿਸ ਨੂੰ ਬਹੁਤ ਪਸੰਦ ਕੀਤਾ ਲੋਕਾਂ ਨੇ, ਬਹੁਤ ਜ਼ਿਆਦਾ ਪਸੰਦ ਕੀਤਾ, ਅਤੇ ਉਸ ਦੇ ਵਿੱਚ ਇੱਕ ਸੀਰੀਜ਼ ਕੀਤੀ ਅਤੇ ਉਹ ਵੀ I think ਹੁਣ ਹੋ ਚੁੱਕੀ ਹੈ। ਅਤੇ ਹੁਣ ਮੈਂ ਨਵਾਂ ਸੋਚ ਰਿਹਾ ਕਿ ਹੁਣ ਟਰੈਂਡ ਦੇ ਵਿੱਚ ਜੋ ਨਵੀਆਂ ਚੀਜ਼ਾਂ ਹੈਗੀਆਂ ਨੇ, ਮੈਂ ਅੱਜ ਤੱਕ ਵੈਸੇ ਟਰੈਂਡ ਫੋਲੋ ਕੀਤਾ ਨਹੀਂ ਹੈ, ਅਤੇ ਮੈਂ ਹੁਣ ਦੇਖ ਰਿਹਾ ਆਪਣੀ ਟਰੈਂਡ ਚੱਲ ਪਿਆ ਆਪੇ ਹੀ, ਅਤੇ ਹੁਣ ਮੈਂ ਦੇਖ ਰਿਹਾ ਕਿ ਜੋ ਟਰੈਂਡ ਦੇ ਵਿੱਚ ਹੈ ਥੋੜ੍ਹਾ ਉਸ ਦੇ ਨਾਲ ਬਲੈਂਡ ਹੋ ਕੇ ਕੁਛ ਨਵਾਂ ਕ੍ਰੀਏਟ ਕਰੀਏ।
ਆਪਣਾ ਟ੍ਰੈਂਡ ਬਣਾ।
ਔਰ ਇਸ ਦੇ ਨਾਲ ਨਾਲ ਹੁਣ ਮੈਂ ਥੋੜ੍ਹਾ ਟਰੈਵਲਿੰਗ ਕਰਨਾ ਚਾਹੁੰਦਾ ਕਿ ਮੈਂ ਟਰੈਵਲ ਕਰਾਂ, ਅਲੱਗ ਅਲੱਗ ਜਗ੍ਹਾ 'ਤੇ ਜਾਵਾਂ ਅਤੇ ਉੱਥੇ ਜਾ ਕੇ ਕੰਟੈਂਟ ਕ੍ਰੀਏਟ ਕਰਾਂ।
ਬਹੁਤ ਸਾਰੇ ਜਿਹੜੇ ਨੌਜਵਾਨ ਤੁਹਾਨੂੰ ਫੋਲੋ ਕਰਦੇ ਨੇ, ਉਹਨਾਂ ਨੂੰ ਵੀ ਚਾਹੀਦਾ ਕਿ ਅਸੀਂ ਆਪਣੇ ਲਾਈਫ ਦੇ ਵਿੱਚ ਕੁਝ ਇੱਦਾਂ ਦਾ ਅਚੀਵ ਕਰੀਏ ਜੋ ਡਿਫਰੈਂਟ ਹੈ। ਕਮੈਂਟ ਸੈਕਸ਼ਨ ਚਾਹੁੰਦੇ ਕਿ ਸਾਨੂੰ ਵੀ ਇਹ ਡਾਂਸ ਫਾਰਮ ਸਿਖਾ ਦਿੱਤੀ ਜਾਵੇ, ਕਿਉਂਕਿ ਬਹੁਤ ਇੰਟਰਸਟ ਹੈ ਅੱਜ ਕੱਲ੍ਹ ਇਸ ਚੀਜ਼।
ਜੀ ਬਿਲਕੁਲ, ਕਮੈਂਟਸ ਆਉਂਦੇ ਨੇ, ਕਈ ਵਾਰ ਆਉਂਦੇ ਨੇ। ਅਗਰ ਮੈਨੂੰ ਕੋਈ ਪੁੱਛਦਾ ਕਿ ਅਸੀਂ ਤੁਹਾਡੇ ਵਰਗਾ ਬਣਨਾ, ਤਾਂ ਮੈਂ ਉਹਨਾਂ ਨੂੰ ਇਹੀ ਚੀਜ਼ ਕਹਿੰਦਾ ਕਿ ਯਾਰ ਤੁਸੀਂ ਆਪਣੇ ਵਰਗੇ ਬਣੋ, ਬੀ ਯੋਰਸੈਲਫ। ਜੋ ਤੁਸੀਂ ਕਰਨਾ ਚਾਹੁੰਦੇ ਹੋ, ਜੋ ਤੁਹਾਡਾ ਦਿਲ ਕਹਿੰਦਾ ਕਰਨੇ ਨੂੰ, ਤੁਸੀਂ ਉਹ ਚੀਜ਼ ਕਰੋ। ਔਰ ਕ੍ਰੀਏਟੀਵਿਟੀ ਔਰ ਇੱਕ ਆਪਣਾ ਔਰਾ ਸਭ ਦੇ ਵਿੱਚ ਹੀ ਹੁੰਦਾ, ਪਰਮਾਤਮਾ ਨੇ ਸਭ ਨੂੰ ਬਖਸ਼ਿਆ ਹੈ, ਤੁਹਾਨੂੰ ਬਸ ਉਸਨੂੰ ਪਹਿਚਾਣਨਾ ਹੈ। ਤੁਸੀਂ ਜਦੋਂ ਪਹਿਚਾਣ ਲਓਗੇ ਤਾਂ ਤੁਸੀਂ ਆਪੇ ਦੁਨੀਆ ਤੋਂ ਅਲੱਗ ਨਿਕਲ ਕੇ ਆ ਜਾਓਗੇ।
ਬਿਲਕੁਲ, ਤੇ ਤਾਂ ਟੈਲੈਂਟ ਜਿਹੜਾ ਹੈ ਹਮੇਸ਼ਾ ਪਹਿਚਾਨਣਾ ਚਾਹੀਦਾ, ਜਿਵੇਂ ਤੁਸੀਂ ਆਪਣੇ ਲਾਈਫ ਦੇ ਵਿੱਚ ਉਸਨੂੰ ਗੋਲ ਬਣਾ ਲਿਆ ਤੇ ਉਸਨੂੰ ਅਚੀਵ ਵੀ ਕਰ ਲਿਆ। ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹਾਂਗਾ ਕਿ ਦੇਖੋ, ਬੀ ਯੋਰਸੈਲਫ, ਜੋ ਤੁਸੀਂ ਚਾਹੁੰਦੇ ਹੋ ਹਮੇਸ਼ਾ ਆਪਣੇ ਦਿਲ ਦੀ ਸੁਣੋ। ਆਲੇ ਦੁਆਲੇ ਕੀ ਚੱਲ ਰਿਹਾ ਹੈ, ਸਾਰੀਆਂ ਚੀਜ਼ਾਂ ਨੂੰ ਭੁੱਲ ਜਾਓ, ਕੌਣ ਕੀ ਕਰ ਰਿਹਾ, ਟਰੈਂਡ ਦੇ ਵਿੱਚ ਕੀ ਹੈ, ਤੁਸੀਂ ਉਹਨਾਂ ਚੀਜ਼ਾਂ 'ਤੇ ਨਾ ਜਾਓ। ਅਗਰ ਤੁਸੀਂ ਸਾਰਿਆਂ ਤੋਂ ਹਟ ਕੇ ਅਲੱਗ ਨਿਕਲਣਾ ਚਾਹੁੰਦੇ ਹੋ ਤਾਂ ਤੁਸੀਂ ਉਹੀ ਕਰੋ ਜੋ ਤੁਹਾਡੇ ਵਿੱਚ ਹੈ, ਜੋ ਗੁਣ ਤੁਹਾਨੂੰ ਪਰਮਾਤਮਾ ਨੇ ਬਖਸ਼ੇ, ਬਸ ਉਸਨੂੰ ਪਹਿਚਾਣੋ, ਉਸਨੂੰ ਨਿਖਾਰੋ। ਪ੍ਰੈਕਟਿਸ is the ਕੀ, ਜਿੰਨਾ ਜ਼ਿਆਦਾ ਤੁਸੀਂ ਪ੍ਰੈਕਟਿਸ ਕਰਦੇ ਰਹੋਗੇ ਉਨਾ ਹੀ ਤੁਸੀਂ ਨਿਖਰਦੇ ਰਹੋਗੇ, ਤਾਂ ਇੱਕ ਦਿਨ ਖੁਦ ਹੀ ਸਕਸੈਸ ਤੁਹਾਡੇ ਕੋਲ ਚੱਲ ਕੇ ਆ ਜਾਏਗੀ।
Thank you so much, Gurpreet. ਤਾਂ ਦੇਖਿਆ ਤੁਸੀਂ ਵੀ ਇੱਕ ਰੋਬੋਟਿਕ ਇਲੂਜਨ, ਜਿਸ ਦੇ ਕਿ ਸੋਸ਼ਲ ਮੀਡੀਆ ਦੇ ਉੱਤੇ ਸ਼ਾਇਦ ਇਸ ਟਾਈਮ ਬਹੁਤ ਜ਼ਿਆਦਾ ਟ੍ਰੈਂਡ ਵੀ ਕੀਤਾ ਹੋਇਆ, ਬਹੁਤ ਸਾਰੇ ਵੱਡੇ ਵੱਡੇ ਆਰਟਿਸਟ ਦੇ ਨਾਲ ਇਹਨਾਂ ਨੇ ਕੋਲੈਬੋਰੇਟ ਕੀਤਾ ਹੋਇਆ, ਤੇ ਡਾਂਸ ਦੀਆਂ ਬਹੁਤ ਸਾਰੀਆਂ ਫਾਰਮਸ ਹੁੰਦੀਆਂ, ਸਿੰਗਿੰਗ ਦੀ ਬਹੁਤ ਸਾਰੀ ਫਾਰਮ ਹੁੰਦੀ ਹੈ, ਹਰ ਇੱਕ ਚੀਜ਼ ਦੀ ਆਪਣੀ ਆਪਣੀ ਕਲਾ ਹੈ, ਤੇ ਇਨਸਾਨ ਕਹਿ ਲਓ ਵੀ ਇੱਕ ਟੈਲੈਂਟ ਜਿਹੜੀ ਆਪਣੇ ਅੰਦਰ ਪਹਿਚਾਨਣ ਦੀ ਦੇਰ ਹੈ, ਫਿਰ ਤਾਂ ਮੈਨੂੰ ਲੱਗਦਾ ਕਿ ਸਕਸੈਸ ਉਸ ਦੇ ਕਦਮਾਂ ਦੇ ਵਿੱਚ ਆਪਣੇ ਆਪ ਹੀ ਆ ਜਾਂਦਾ। ਤਾਂ ਇੱਦਾਂ ਦੀਆਂ ਹੋਰ ਕਹਾਣੀਆਂ ਤੁਹਾਡੇ ਅੱਗੇ ਜ਼ਰੂਰ ਪੇਸ਼ ਕਰਾਂਗੇ। ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।